ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਈ ਇੱਕ ਤਰਫ਼ਾ ਮੁਕਾਬਲੇ ਵਿੱਚ ਵੱਡੀ ਜਿੱਤ ਦੀ ਖੁਸ਼ੀ ਵਿੱਚ ਅੱਜ ਰੇਲਵੇ ਬੋਰਡ ਦੇ ਮੈਂਬਰ ਅਤੇ ਸੀਨੀਅਰ ਆਗੂ ਸਿਤਾਰਾ ਸਿੰਘ ਡਲੀਰੀ ਵੱਲੋਂ ਭਿੱਖੀਵਿੰਡ ਦੇ ਮੇਨ ਚੌਕ ਵਿੱਚ ਢੋਲ ਵਜਾ ਕੇ ਇਲਾਕਾ ਨਿਵਾਸੀਆਂ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਉਸ ਤੋਂ ਬਾਅਦ ਕਸਬਾ ਖੇਮਕਰਨ ਤੋਂ ਬੀਜੇਪੀ ਦੇ ਆਗੂਆਂ ਵੱਲੋਂ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਨੂੰ ਸੱਦ ਕੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ ਤੇ ਲੱਡੂ ਵੰਡੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਲੀਰੀ ਨੇ ਕਿਹਾ ਕਿ ਕਿਸ ਤਰ੍ਹਾਂ ਦਿੱਲੀ ਦੀ ਜਨਤਾ ਨੇ ਆਮ ਆਦਮੀ ਪਾਰਟੀ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕ ਵੀ ਆਮ ਆਦਮੀ ਪਾਰਟੀ ਨੂੰ ਨਕਾਰ ਦੇਣਗੇ ਅਤੇ ਬੀਜੇਪੀ ਦੀ ਸਰਕਾਰ ਬਣਾਉਣਗੇ। ਵੇਖੋ ਭਿੱਖੀਵਿੰਡ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ।
ਸਾਰਾ ਪ੍ਰਧਾਨ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, ਸਾਰਾ ਪ੍ਰਧਾਨ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ।
भारतीय जनता पार्टी जिंदाबाद। श्री नरेंद्र मोदी जिंदाबाद। श्री नरेंद्र मोदी जिंदाबाद। जब तक सूरज चांद रहेगा, मोदी तेरा नाम रहेगा। भारतीय ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਤੇ ਬੀਜੇਪੀ ਸਰਕਾਰ ਲਿਆਉਣੀ ਪਊਗੀ। ਉਦਾਂ ਕਿਸੇ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਸਰਕਾਰਾਂ ਬਾਕੀ ਤੋਂ ਸਾਰੀਆਂ ਵੇਖ ਲਈਆਂ, ਐਤਕੀਂ ਮੋਦੀ ਸਾਹਿਬ ਨੂੰ ਵੇਖੋ ਕਿ ਮੋਦੀ ਸਾਹਿਬ ਮਸਲੇ ਹੱਲ ਕਰ ਰਹੇ ਬਾਕੀ।
ਸਰਕਾਰ ਜਿੰਦਾਬਾਦ, ਮੋਦੀ ਸਾਹਿਬ ਜਿੰਦਾਬਾਦ, ਮੋਦੀ ਸਾਹਿਬ ਜਿੰਦਾਬਾਦ, ਅਮਿਤ ਸ਼ਾਹ ਜਿੰਦਾਬਾਦ, ਅਮਿਤ ਸ਼ਾਹ ਜਿੰਦਾਬਾਦ,
ਸਰਦਾਰਾ ਪ੍ਰਧਾਨ
ਜਿੰਦਾਬਾਦ, ਸਰਸਾ ਸਾਹਿਬ ਜਿੰਦਾਬਾਦ, ਸਰਸਾ ਸਾਹਿਬ।
ਉਹ ਪਤਾ ਕਰ ਹਲੋ। ਪਹਿਲਾਂ ਹਰਿਆਣੇ ਕੱਢਿਆ, ਇੱਥੇ ਝਾੜੂ ਵਾਲਿਆਂ ਨੇ ਝੂਠ ਬੋਲ ਬੋਲ ਕੇ ਕੇਜਰੀਵਾਲ ਦਾ ਪੰਜਾਬ 'ਚ ਵੇਖੋ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇ ਰਹੇ ਆ। ਜਦੋਂ ਅਸੀਂ ਉੱਥੇ ਜਾ ਕੇ ਇਲੈਕਸ਼ਨ ਲੜੀ, ਅਸੀਂ ਸਾਰਿਆਂ ਨੂੰ ਕਿਹਾ ਵੀ ਇਹ ਝੂਠੀ ਸਰਕਾਰ ਆ, ਹਜ਼ਾਰ ਹਜ਼ਾਰ ਰੁਪਇਆ ਨਾ ਕਿਸੇ ਨੂੰ ਮਿਲਿਆ, ਨਾ ਕਿਸੇ ਨੂੰ ਦਿੰਦੇ ਆ। ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਸਰਕਾਰ ਝਾੜੂ ਸਰਕਾਰ ਆ। ਜੇ ਹੁਣ ਤੁਸੀਂ ਗੈਂਗਸਟਰਾਂ ਤੋਂ ਬਚਣਾ ਹੈ, ਜੇ ਤੁਸੀਂ ਕਾਰੋਬਾਰ ਲੈਣੇ ਆ, ਤੁਹਾਨੂੰ ਵੀ ਮੋਦੀ ਸਰਕਾਰ ਦਾ ਸਾਥ ਦੇਣਾ ਪਊਗਾ।
ਅੱਜ
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਤਜਿੰਦਰ ਕੁਮਾਰ ਜੀ ਗੋਰਖਾ।
ਹਾਂਜੀ, ਖੇਮਕਰਨ ਦੇ ਵਿੱਚ ਜਿਹੜੇ ਤੁਹਾਡੇ ਵੱਲੋਂ ਲੱਡੂ ਵੰਡੇ ਗਏ ਆ ਭਾਰਤੀ ਜਨਤਾ ਪਾਰਟੀ ਦੀ ਖੁਸ਼ੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤੇ ਆ ਕਿ ਅੱਜ 8/2/2025 ਨੂੰ ਦਿੱਲੀ ਦਾ ਜਿਹੜਾ ਮੇਨ ਹਿੰਦੁਸਤਾਨ ਦੀ ਇੱਕ ਰਾਜਧਾਨੀ ਹੈ, ਉੱਥੇ ਕੇਜਰੀਵਾਲ ਦਾ ਪਿਛਲੇ 10 ਸਾਲ ਤੋਂ ਉਹ ਦਿੱਲੀ ਦੀ ਸਰਕਾਰ ਦੇ ਕਾਬਜ਼ ਸੀਗਾ। ਅੱਜ ਉੱਥੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਚਮ ਜਿਹੜਾ ਲਹਿਰਾਇਆ ਹੈ, ਅੱਜ ਝਾੜੂ ਦਾ ਤੀਲਾ ਤੀਲਾ ਹੋ ਗਿਆ ਹੈ। ਇਹੋ ਜਿਹੜਾ ਰੂਪਰੇਖਾ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਆਉਣ ਵਾਲਾ ਸਮਾਂ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਅਸੀਂ ਬੜੇ ਦਾਅਵੇ ਨਾਲ ਕਹਿੰਦੇ, ਪੂਰੇ ਕੌਨਫੀਡੈਂਸ ਨਾਲ ਕਹਿੰਦੇ ਆ ਕਿ ਲੋਕ ਧੜਾਧੜ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਨੇ। ਅਸੀਂ ਅੱਜ ਖੇਮਕਰਨ ਬਾਜ਼ਾਰ ਦਾ, ਖੇਮਕਰਨ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਅੱਜ ਸਾਰਿਆਂ ਨੇ ਲੱਡੂ ਵੰਡ ਕੇ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ, ਸਾਰੇ ਬਾਜ਼ਾਰ ਨਿਵਾਸੀਆਂ ਦਾ। ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਕਰ ਦਿੰਦੇ ਹਾਂ, ਜਿਨ੍ਹਾਂ ਦੇ ਉਪਰਾਲਾ ਸਦਕਾ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਅੱਜ ਦਿੱਲੀ ਦਾ ਜਿਹੜਾ ਮੋਰਚਾ ਫਤਿਹ ਹੋਇਆ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਜੈ ਸ਼੍ਰੀ ਰਾਮ।
ਕੀ ਕਹਿਣਾ ਤੁਹਾਡਾ? ਮੈਂ ਤੇ ਪਹਿਲਾਂ ਦਿੱਲੀ ਨਿਵਾਸੀਆਂ ਨੂੰ ਵਧਾਈ ਦਊਂਗਾ ਜਿਨ੍ਹਾਂ ਨੇ ਰਿਕਾਰਡ ਤੋੜਿਆ। ਮੈਂ ਉੱਥੇ 15 ਦਿਨ ਰਿਹਾ ਵਾਂ ਸਰਸਾ ਜੀ ਦੇ ਨਾਲ। ਉੱਥੇ ਜਨਤਾ ਨੇ ਇਹੋ ਜਿਹਾ ਫਤਵਾ ਦਿੱਤਾ ਵੀ ਮੈਂ ਹੈਰਾਨ ਰਹਿ ਗਿਆ, ਕਿਉਂ ਉੱਥੇ ਹਰ ਮੋੜ ਤੇ ਗੰਦ, ਹਰ ਮੋੜ ਤੇ ਟੋਆ। ਪਰ ਜਨਤਾ ਦਾ ਮੈਂ ਧੰਨਵਾਦ ਕਰਦਾ, ਜੋ ਜਨਤਾ ਨੇ ਸਾਨੂੰ ਕਿਹਾ ਉਹ ਹੋਇਆ। ਬਜਿੰਦਰ ਸਿੰਘ ਸਰਸਾ ਇਹੋ ਜਿਹੀ ਸੀਟ ਤੇ ਹੀ ਜਿਹੜੀ ਅੱਜ ਤੱਕ 30 ਸਾਲ ਨਹੀਂ ਕਿਸੇ ਤੋਂ ਜਿੱਤੀ ਗਈ, ਪਰ ਉਹਨੇ ਜੱਟ ਨੇ ਜਿੱਤ ਕੇ ਠਾਹ ਮਾਰੀ। ਮੈਂ ਸਭ ਨੂੰ ਵਧਾਈਆਂ ਦਿੰਦਾ, ਆਪਦੀ ਮੋਦੀ ਸਰਕਾਰ ਨੂੰ, ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਤੇ ਜੋਗੀ ਸਾਹਿਬ ਸਾਡੇ ਮੁੱਖ ਮੰਤਰੀ ਯੂਪੀ ਦੇ, ਜਿਨ੍ਹਾਂ ਨੇ ਇੱਕ ਲੱਤ ਤੇ ਲਾ ਕੇ ਪਾਰਟੀ ਦੀ ਸੇਵਾ ਕੀਤੀ ਤੇ ਅੱਜ ਪਾਰਟੀ 48 ਸੀਟਾਂ ਦੇ ਗੌਣ ਗਾ ਰਹੀ ਆ। ਨਹੀਂ ਤੇ ਝਾੜੂ ਵਾਲੇ ਕਹਿ ਰਹੇ ਸੀ ਸਾਡੀਆਂ 60 ਸੀਟਾਂ, ਪਰ 22 ਸੀਟਾਂ ਵੱਡਾ ਮਗਰਮੱਛ ਕੇਜਰੀਵਾਲ ਵੀ ਗਿਆ, ਜਿਹੜੇ ਮਗਰਮੱਛ ਸੀ ਉਹ ਸਾਰੇ ਡਿੱਗ ਪਏ ਜਿੰਨਾ ਠੱਗੀਆਂ ਮਾਰੀਆਂ ਸੀ। ਪਰ ਮੈਂ ਉਹ ਸਾਰੇ ਇਲਾਕਾ ਨਿਵਾਸੀਆਂ ਨੂੰ, ਆਪਣੇ ਹਲਕਾ ਖੇਮਕਰਨ ਨੂੰ ਤੇ ਪੰਜਾਬ ਦੇ ਵਾਸੀਆਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਇਹ ਜਾ ਕੇ ਉੱਥੇ ਜ਼ੋਰ ਲਾਇਆ, ਆਪਣੇ ਭੈਣ ਭਰਾਵਾਂ ਤੋਂ ਵੋਟਾਂ ਪਵਾਈਆਂ ਤੇ ਮੈਂ ਸਾਰਿਆਂ ਨੂੰ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਆਪਣੀ ਮਿਹਨਤ ਕੀਤੀ ਤੇ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਤੇ ਮੋਦੀ ਸਰਕਾਰ ਜਿੰਦਾਬਾਦ ਤੇ ਜਿੰਦਾਬਾਦ ਰਹੂਗੀ। ਇੱਕ ਮਹੀਨੇ ਤੋਂ ਪਹਿਲਾਂ ਪੰਜਾਬ 'ਚ ਵੀ ਆ ਰਹੀ ਆ, ਕਿਉਂ ਇਹਨਾਂ ਕੋਲ ਕੋਈ ਹਿਸਾਬ ਨਹੀਂ ਦਿੱਤਾ ਜਾ ਰਿਹਾ। ਮੈਂ ਹੁਣ ਸਭ ਨੂੰ ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, ਬੀਜੇਪੀ ਸਰਕਾਰ ਜਿੰਦਾਬਾਦ, ਬੀਜੇਪੀ ਸਰਕਾਰ ਜਿੰਦਾਬਾਦ।
ਜੀ ਬਾਊ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਦੀਪ ਮਨਚੰਦਾ, ਪ੍ਰਦੇਸ਼ ਕਾਰਜਕਾਰਨੀ ਮੈਂਬਰ ਹਾਂ ਮੈਂ ਪੰਜਾਬ।
ਹਾਂਜੀ, ਇੱਕ ਜਿਹੜੀ ਦਿੱਲੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜਿਹੜੀ ਹੁੰਜਾ ਫੇਰ ਜਿੱਤ ਪ੍ਰਾਪਤ ਕੀਤੀ ਗਈ ਹੈ, ਤੁਹਾਡੇ ਵੱਲੋਂ ਖੇਮਕਰਨ ਦੇ ਵਿੱਚ ਲੱਡੂ ਵੰਡੇ ਗਏ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਜਿੱਤ ਹੈ, ਇਹ ਝੂਠ ਦੀ ਹਾਰ ਤੇ ਸੱਚਾਈ ਦੀ ਜਿੱਤ ਆ। ਇਹਦੇ ਵਿੱਚ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ, ਨੱਡਾ ਸਾਹਿਬ ਦਾ ਬਹੁਤ ਬਹੁਤ ਵੱਡਾ ਰੋਲ ਆ ਔਰ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਅੱਜ ਅਸੀਂ ਇੱਥੇ ਸਤਾਰਾ ਸਿੰਘ ਜੀ, ਸਾਡੇ ਡਲੀਰੀ ਸਾਹਿਬ ਆਏ ਨੇ, ਇਹਨਾਂ ਦਾ ਵੀ ਖੇਮਕਰਨ ਚ ਅਸੀਂ ਸਾਰਿਆਂ ਲੱਡੂ ਵੰਡੇ ਆ। ਇਹਨਾਂ ਦਾ ਵੀ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ।